ਤੁਸੀਂ
ਜੇਪੀ ਸਕਾਟ ਨੂੰ ਮਾਰਨ ਦਾ ਇਹਨਾਂ ਨੇ ਫੈਸਲਾ ਕਰਿਆ ਕਿ ਸਾਡੇ ਮੁਲਕ ਦਾ ਬਜ਼ੁਰਗ ਲੀਡਰ ਜਿਹੜਾ ਇਹਨਾਂ ਨੇ ਮਾਰਿਆ। ਤੇ ਉਹਦੀ ਤੁਸੀਂ ਦੇਖੋ ਸਾਰੀ ਪਲੈਨਿੰਗ ਆ ਜਿਹੜੀ ਉਹ ਫਿਰੋਜ਼ਪੁਰ ਦੇ ਇਸ ਤੂੜੀ ਬਾਜ਼ਾਰ ਦੇ ਗੁਪਤ ਟਿਕਾਣੇ ਦੇ ਵਿੱਚ ਹੋਈ ਆ ਕਿ ਕਿਵੇਂ ਜੇਪੀ ਸਕਾਟ ਨੂੰ ਮਾਰਨਾ। ਸਕਾਟ ਤਾਂ ਉਹਦੇ ਆਇਆ ਨਹੀਂ, ਸਾਂਡਰਸ ਮਾਰਿਆ ਗਿਆ। ਸਰਕਾਰ ਭਗਤ ਸਿੰਘ ਦਾ ਨਾਂ ਤਾਂ ਵਰਤਣਾ ਚਾਹੁੰਦੀ ਹੈ, ਉਹਦੀ ਪੱਗ ਦਾ ਰੰਗ ਤਾਂ ਵਰਤਣਾ ਚਾਹੁੰਦੀ ਆ, ਉਹ ਇਹ ਨਹੀਂ ਚਾਹੁੰਦੀ ਕਿ ਭਗਤ ਸਿੰਘ ਕੀ ਚਾਹੁੰਦਾ ਸੀ, ਉਹਦੇ ਵਿਚਾਰ ਕੀ ਸੀ, ਮਜ਼ਦੂਰਾਂ ਲਈ, ਕਿਸਾਨਾਂ ਲਈ, ਨੌਜਵਾਨਾਂ ਲਈ ਉਹ ਕੀ ਸੋਚਦਾ ਸੀ, ਕਿਹੋ ਜਿਹਾ ਸਮਾਜ ਚਾਹੁੰਦਾ ਸੀ। ਇਸ ਕਰਕੇ ਉਹਨਾਂ ਨੇ ਉਹਦਾ ਰੂਪ ਵਰਤ ਲਿਆ, ਇਹ ਕਹਿਤਾ ਕਿ ਦਫ਼ਤਰਾਂ 'ਚ ਇਹਦੀਆਂ ਫੋਟੋ ਲਾ ਲਓ। ਇੱਥੇ ਹੀ ਅਸੀਂ 56 ਕ੍ਰਾਂਤੀਕਾਰੀਆਂ ਦੀਆਂ ਜਿਹੜੀਆਂ ਜੀਵਨੀਆਂ ਉਹ ਲਿਖੀਆਂ ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਫਾਂਸੀਆਂ ਹੋਈਆਂ ਸੀ। ਇੱਥੇ ਹੀ ਚਾਂਦ ਅੰਕ ਜਿਹੜਾ ਉਹਨਾਂ ਦਾ ਨਿਕਲਦਾ ਸੀ ਰਸਾਲਾ ਚਾਂਦ, ਤੇ ਉਹਦਾ ਫਾਂਸੀ ਅੰਕ ਉਹਨਾਂ ਨੇ ਕੱਢਿਆ। ਉਹਦੇ ਲਈ ਸਾਰੀ ਜਿਹੜੀ ਲਿਖਤੀ ਪੜਤੀ ਇੱਥੇ ਉਹ ਕਰਦੇ ਰਹੇ ਆ। ਨਿਸ਼ਾਨੇਬਾਜ਼ੀ ਜਿਹੜੇ ਕ੍ਰਾਂਤੀਕਾਰੀ ਇੱਥੇ ਸਿੱਖਦੇ ਰਹੇ ਆ, ਹੁਣ ਤੱਕ ਉਹ ਜਿਹੜਾ ਗੋਲੀਆਂ ਦੇ ਨਿਸ਼ਾਨ ਉੱਥੇ ਇਸ ਟਿਕਾਣੇ ਤੇ ਪਾਏ ਜਾਂਦੇ ਸੀਗੇ। ਹੁਣ ਉੱਥੇ ਕੋਈ ਰਹਿ ਰਿਹਾ, ਉਹਨੇ ਪਲਸਤਰ ਪਲੂਸਤਰ ਕਰਾ ਕੇ ਉਹ ਨਿਸ਼ਾਨ ਵੀ ਜਿਹੜੇ ਮਿਟੇ ਤੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਨੌਜਵਾਨ ਭਾਰਤ ਸਭਾ ਹਮੇਸ਼ਾ ਹੀ ਕਿਸੇ ਨਾ ਕਿਸੇ ਪ੍ਰੋਜੈਕਟ ਤੇ ਸੰਘਰਸ਼ ਕਰਦੀ ਰਹਿੰਦੀ ਹੈ ਤੇ ਹੁਣ ਉਹਨਾਂ ਨੇ ਇਸ ਪ੍ਰੋਜੈਕਟ ਤੇ ਸੰਘਰਸ਼ ਸ਼ੁਰੂ ਕੀਤਾ ਹੋਇਆ ਹੈ ਕਿ ਸ਼ਹੀਦ ਭਗਤ ਸਿੰਘ ਫਿਰੋਜ਼ਪੁਰ ਵਿੱਚ ਉਸ ਟਿਕਾਣੇ ਨੂੰ ਬਚਾਉਣਾ ਹੈ ਜਿੱਥੇ ਉਹ ਗੁਪਤ ਮੀਟਿੰਗਾਂ ਕਰਦੇ ਹੁੰਦੇ ਸੀ ਤੇ ਜਿੱਥੇ ਬੈਠ ਕੇ ਉਹਨਾਂ ਨੇ ਅੰਗਰੇਜ਼ ਅਫਸਰ ਸਾਂਡਰਸ ਨੂੰ ਮਾਰਨ ਲਈ ਪਲਾਨ ਕੀਤਾ ਸੀ ਤੇ ਫਿਰ ਉੱਥੋਂ ਹੀ ਸਾਰੀ ਕਾਰਵਾਈ ਕਰਕੇ ਲਾਠੀ ਚਾਰਜ ਵਿੱਚ ਮਾਰੇ ਗਏ ਲਾਲਾ ਲਾਜਪਤ ਰਾਏ ਤੇ ਹੋਰਾਂ ਦਾ ਬਦਲਾ ਪੂਰਾ ਕੀਤਾ ਸੀ। ਫਿਰੋਜ਼ਪੁਰ ਦੇ ਤੂੜੀ ਬਾਜ਼ਾਰ ਵਿੱਚ ਸਥਿਤ ਇਹ ਇਮਾਰਤ ਉਹੀ ਇਮਾਰਤ ਆ ਜਿਹੜੀ ਕਿ ਭਗਤ ਸਿੰਘ ਤੇ ਉਸ ਦੇ ਸਾਥੀਆਂ ਦਾ ਟਿਕਾਣਾ ਸੀ ਤੇ ਇੱਥੇ ਬੈਠ ਕੇ ਸਾਰੀਆਂ ਪਲਾਨਿੰਗਾਂ ਦੇਸ਼ ਨੂੰ ਆਜ਼ਾਦ ਕਰਾਉਣ ਦੀਆਂ ਤੇ ਅੰਗਰੇਜ਼ਾਂ ਨੂੰ ਭਜਾਉਣ ਦੀਆਂ ਹੁੰਦੀਆਂ ਰਹਿੰਦੀਆਂ ਸੀ। ਨੌਜਵਾਨ ਭਾਰਤ ਸਭਾ ਪਿਛਲੇ ਕਈ ਸਾਲਾਂ ਤੋਂ ਇੱਥੇ ਸੰਘਰਸ਼ ਕਰ ਰਹੀ ਹੈ ਕਿ ਇਸ ਨੂੰ ਮਿਊਜ਼ੀਅਮ ਜਾਂ ਯਾਦਗਾਰ ਵਜੋਂ ਸਥਾਪਿਤ ਕੀਤਾ ਜਾਵੇ, ਪਰ ਸਰਕਾਰਾਂ ਦਾ ਇਸ ਮਾਮਲੇ ਵਿੱਚ ਕੋਈ ਧਿਆਨ ਨਹੀਂ ਹੈ। ਹੁਣ ਫਿਰ ਉਹਨਾਂ ਨੇ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਨ ਵਾਲੇ ਦਿਨ ਇੱਥੇ ਇੱਕ ਵੱਡਾ ਇਕੱਠ ਰੱਖਿਆ ਹੈ ਤੇ ਇਹੀ ਮੰਗ ਨੂੰ ਲੈ ਕੇ ਇਸ ਕੋਠੀ ਦੇ ਇਸ ਘਰ ਦੇ ਅੱਗੇ ਧਰਨਾ ਦਿੱਤਾ ਜਾਵੇਗਾ।
ਅਸੀਂ ਜੀ ਨੌਜਵਾਨ ਭਾਰਤ ਸਭਾ ਵੱਲੋਂ ਪਿਛਲੇ ਲਗਭਗ 7-8 ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ ਕਿ ਜਿਹੜਾ ਉਹ ਭਗਤ ਸਿੰਘ ਹੋਰਾਂ ਦਾ ਗੁਪਤ ਟਿਕਾਣਾ, ਉਹਨਾਂ ਦੀ ਪਾਰਟੀ ਦਾ ਹੈੱਡਕੁਆਟਰ ਰਿਹਾ, ਉਹਨੂੰ ਸਰਕਾਰ ਲਾਇਬ੍ਰੇਰੀ ਤੇ ਮਿਊਜ਼ੀਅਮ ਵਜੋਂ ਸਾਂਭੇ। ਤੇ ਇਸ ਵਾਰ ਅਸੀਂ 23 ਮਾਰਚ ਨੂੰ ਇੱਕ ਵੱਡਾ ਇਕੱਠ ਨੌਜਵਾਨਾਂ ਦਾ ਪੂਰੇ ਪੰਜਾਬ ਦੇ ਵਿੱਚੋਂ ਉੱਥੇ ਕਰ ਰਹੇ ਹਾਂ ਤੇ ਮੰਗ ਕਰ ਰਹੇ ਹਾਂ ਕਿ ਜਿਹੜੇ ਲੋਕ ਉੱਥੇ ਕੋਈ ਨਜਾਇਜ਼ ਕਾਬਜ਼ ਨੇ ਉਹਨਾਂ ਨੂੰ ਸਰਕਾਰ ਉੱਥੋਂ ਹਟਾਵੇ ਤੇ ਉਸ ਟਿਕਾਣੇ ਨੂੰ ਲਾਇਬ੍ਰੇਰੀ ਤੇ ਮਿਊਜ਼ੀਅਮ ਬਣਾਵੇ ਤੇ ਉਹਨਾਂ ਨਾਲ ਸੰਬੰਧਿਤ ਜਿਹੜੀਆਂ ਨਿਸ਼ਾਨੀਆਂ ਨੇ ਉਹ ਉੱਥੇ ਸਾਂਭੀਆਂ ਜਾਣ। ਇਹਦੀ ਜਿਹੜੀ ਟਿਕਾਣੇ ਦੀ ਖੋਜ ਆ ਜੀ, ਇਹ ਇਤਿਹਾਸਕਾਰ ਰਕੇਸ਼ ਕੁਮਾਰ ਹੋਣਾਂ ਨੇ ਕੀਤੀ ਹੈ। ਇਤਿਹਾਸਕਾਰ ਰਕੇਸ਼ ਕੁਮਾਰ ਸੁਨਾਮ ਤੋਂ ਬਿਲੋਂਗ ਕਰਦੇ ਆ ਤੇ ਰੇਲਵੇ ਦੇ ਵਿੱਚ ਜਿਹੜੇ ਸੈਕਸ਼ਨ ਇੰਜੀਨੀਅਰ ਸੀਗੇ, ਉਹਨਾਂ ਦੀ ਇਹ ਰਿਸਰਚ ਸੀ ਕਿ ਕਿਤੇ ਊਧਮ ਸਿੰਘ ਤੇ ਭਗਤ ਸਿੰਘ ਦਾ ਕੋਈ ਮੇਲ ਹੋਇਆ ਹੋਵੇ, ਕੋਈ ਚਿੱਠੀ ਪੱਤਰ ਹੋਇਆ ਹੋਵੇ, ਕਿਉਂਕਿ ਉਹਨਾਂ ਦਿਨਾਂ 'ਚ ਉਹ ਵੀ ਜੇਲ੍ਹ 'ਚ ਰਹੇ ਆ ਤੇ ਭਗਤ ਸਿੰਘ ਹੋਰੀ ਵੀ ਜੇਲ੍ਹ 'ਚ ਰਹੇ ਆ।
ਇਸੇ ਦੌਰਾਨ ਉਹਨਾਂ ਨੂੰ ਫਿਰੋਜ਼ਪੁਰ ਦੇ ਵਿੱਚ ਪਤਾ ਲੱਗਿਆ ਕਿ ਇੱਥੇ ਕੋਈ ਭਗਤ ਸਿੰਘ ਹੋਰਾਂ ਦੀ ਪਾਰਟੀ ਦਾ ਹੈੱਡਕੁਆਟਰ ਪਿਆ। ਉਹਨਾਂ ਨੇ ਭਗਤ ਸਿੰਘ ਹੋਰਾਂ ਨਾਲ ਸੰਬੰਧਿਤ ਕੇਸ ਕਢਵਾਏ ਤੇ ਜਿਹੜੀਆਂ ਕਿਤਾਬਾਂ ਮੰਗਵਾ ਕੇ ਪੜ੍ਹੀਆਂ, ਜਿਹੜੀਆਂ ਉਹਨਾਂ ਦੇ ਸਾਥੀਆਂ ਨੇ ਲਿਖੀਆਂ ਸੀਗੀਆਂ। ਉਹਦੇ 'ਚ ਉਹਨਾਂ ਨੂੰ ਆਸੇ-ਪਾਸੋਂ ਵੀ ਪਤਾ ਲੱਗਿਆ ਤੇ ਰੈਵਨਿਊ ਡਿਪਾਰਟਮੈਂਟ ਤੋਂ ਰਿਕਾਰਡ ਕਢਾਏ ਤੋਂ ਵੀ ਪਤਾ ਲੱਗਿਆ ਕਿ ਇੱਥੇ ਕੋਈ ਟਿਕਾਣਾ ਹੈ ਜਿੱਥੇ ਭਗਤ ਸਿੰਘ ਹੋਰੀ ਰਹਿੰਦੇ ਰਹੇ ਆ। ਤੂੜੀ ਬਾਜ਼ਾਰ ਦੇ ਵਿੱਚ ਮਹੱਲਾ ਸ਼ਾਹਗੰਜ ਉਹ ਏਰੀਆ ਹੈ, ਉੱਥੇ ਉਹਨਾਂ ਨੇ ਜਿਹੜਾ ਲੇਖ ਰਾਏ ਨਾਂ ਦੇ ਬੰਦੇ ਤੋਂ 10 ਅਗਸਤ 1928 ਨੂੰ 8 ਰੁਪਏ ਜਿਹੜਾ ਕਿਰਾਏ ਦੇ ਹਿਸਾਬ ਦੇ ਨਾਲ ਇਹ ਟਿਕਾਣਾ ਕਿਰਾਏ ਤੇ ਲਿਆ ਸੀਗਾ, ਕਿਉਂਕਿ ਉਸ ਸਮੇਂ ਕਾਂਗਰਸ ਦੀ ਵੀ ਲੜਾਈ ਸੀ ਇੱਕ ਪਾਸੇ ਮੁਲਕ ਦੇ ਵਿੱਚ, ਦੂਜੇ ਪਾਸੇ ਕ੍ਰਾਂਤੀਕਾਰੀਆਂ ਦੀ ਲੜਾਈ ਸੀ। ਕ੍ਰਾਂਤੀਕਾਰੀਆਂ ਨੂੰ ਕਿਉਂਕਿ ਉਹ ਹਥਿਆਰਬੰਦ ਤਰੀਕੇ ਨਾਲ ਅੰਗਰੇਜ਼ਾਂ ਨੂੰ ਬਾਹਰ ਕੱਢਣਾ ਚਾਹੁੰਦੇ ਸੀ, ਇਸ ਕਰਕੇ ਉਹਨਾਂ ਨੂੰ ਛੁਪਣਗਾਹ ਚਾਹੀਦੀ ਸੀ। ਉਹ ਜਨਤਕ ਸਰਗਰਮੀਆਂ ਸਿੱਧੀਆਂ ਨਹੀਂ ਕਰ ਸਕਦੇ ਸੀ, ਉਹਨਾਂ ਨੂੰ ਹਥਿਆਰ ਜਿਹੜੇ ਇਕੱਠੇ ਕਰਨੇ ਪੈਂਦੇ ਸੀਗੇ। ਇਸ ਕਰਕੇ ਉਹਨਾਂ ਨੇ ਆਪਦੇ ਕ੍ਰਾਂਤੀਕਾਰੀ ਟਿਕਾਣੇ ਬਣਾਏ। ਪਹਿਲਾਂ ਉਹਨਾਂ ਨੇ ਰਾਵਲਪਿੰਡੀ ਬਣਾਇਆ, ਦੂਜਾ ਉਹਨਾਂ ਨੇ ਫਿਰੋਜ਼ਪੁਰ 'ਚ ਬਣਾਇਆ। ਜਿਹੜੇ ਬੰਗਾਲ ਤੋਂ, ਬਿਹਾਰ ਤੋਂ, ਯੂਪੀ ਤੋਂ ਜਿਹੜੇ ਕ੍ਰਾਂਤੀਕਾਰੀ ਆਉਂਦੇ ਸੀਗੇ, ਉਹ ਫਿਰੋਜ਼ਪੁਰ ਠਹਿਰ ਕੇ ਜਿਹੜੇ ਉਹ ਲਾਹੌਰ ਵਾਲੇ ਪਾਸੇ ਚਲੇ ਜਾਂਦੇ ਸੀ। ਇਸੇ ਤਰ੍ਹਾਂ ਹੀ ਇਹ ਟਿਕਾਣਾ ਉਹਨਾਂ ਨੇ ਲਗਭਗ ਸਾਲ ਸਵਾ ਸਾਲ ਵਰਤਿਆ। ਇੱਥੇ ਉਹਨਾਂ ਨੇ ਇਹਦੇ ਹੇਠਾਂ ਦੁਕਾਨ ਬਣਾਈ, ਦਵਾਖਾਨਾ, ਤੇ ਡਾਕਟਰ ਗਿਆ ਪ੍ਰਸਾਦ ਜਿਹੜਾ ਨਾਂ ਤੇ ਉਹਨਾਂ ਨੇ ਫਰਜ਼ੀ ਨਾਂ ਡਾਕਟਰ BS ਨਿਗਮ ਰੱਖਿਆ ਤੇ ਉਹਨੂੰ ਆ ਦਵਾਖਾਨਾ ਖੋਲ੍ਹ ਕੇ ਦਿੱਤਾ। ਜਿਹੜਾ ਜੈਗਪਾਲ ਬਾਅਦ ਚ ਭਗਤ ਸਿੰਘ ਹੋਰਾਂ ਦੇ ਕੇਸ ਦੇ ਵਿੱਚ ਵਾਅਦਾ ਮਾਫ ਗਵਾਹ ਬਣਦਾ, ਉਹਨੂੰ ਉਹਨਾਂ ਨੇ ਨੌਕਰ ਬਣਾ ਕੇ ਜਿਹੜੀ ਉੱਪਰ ਰਿਹਾਇਸ਼ ਕੀਤੀ। ਤੇ ਇਹ ਟਿਕਾਣੇ ਦੇ ਉੱਪਰ ਬਹੁਤ ਸਾਰੇ ਕ੍ਰਾਂਤੀਕਾਰੀ ਉਹ ਆਉਂਦੇ ਰਹੇ ਆ ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਫਾਂਸੀ ਹੋਈ ਆ, ਜਿਹਦੇ ਚ ਸੁਖਦੇਵ ਆ, ਭਗਤ ਸਿੰਘ ਆ, ਜਿਹੜੇ ਸ਼ਹੀਦ ਹੋਏ ਚੰਦਰ ਸ਼ੇਖਰ ਆਜ਼ਾਦ, ਉਹ ਇੱਥੇ ਆਉਂਦੇ ਰਹੇ ਆ। ਮਹਾਵੀਰ ਸਿੰਘ ਜਿਨ੍ਹਾਂ ਦੀ ਭੁੱਖ ਹੜਤਾਲ ਦੇ ਵਿੱਚ ਕਾਲੇ ਪਾਣੀ ਜਿਹੜੀ ਉਹ ਡੈਥ ਹੁੰਦੀ ਆ, ਉਹ ਇੱਥੇ ਰਹਿੰਦੇ ਰਹੇ ਆ। ਇਸ ਤੋਂ ਬਿਨਾਂ ਹੋਰ ਬਹੁਤ ਸਾਰੇ ਕ੍ਰਾਂਤੀਕਾਰੀਆਂ ਦਾ ਇੱਥੇ ਆਉਣਾ ਜਾਣਾ ਸੀਗਾ। ਹੁਣ ਅਸੀਂ ਇਹ ਮੰਗ ਕਰ ਰਹੇ ਹਾਂ ਕਿ ਜਦੋਂ ਇੱਥੇ ਐਡੀ ਵੱਡੀ ਇਤਿਹਾਸਕ ਘਟਨਾ ਜੁੜੀ ਹੋਈ ਆ, ਕਿਉਂਕਿ ਦੇਖੋ ਜਦੋਂ ਸਾਂਡਰਸ ਦਾ ਕਤਲਕਾਂਡ ਹੁੰਦਾ, ਕਤਲ ਹੁੰਦਾ ਸਾਂਡਰਸ ਦਾ, ਭਗਤ ਸਿੰਘ ਹੋਣੀ ਇਹਦੀ ਜ਼ਿੰਮੇਵਾਰੀ ਲੈਂਦੇ ਆ। ਉਹ ਹੋਇਆ ਲਾਲਾ ਲਾਜਪਤ ਰਾਏ ਹੋਣਾਂ ਦੀ ਜਿਹੜੀ ਲਾਠੀਚਾਰਜ ਦੇ ਵਿੱਚ ਡੈਥ ਹੋ ਗਈ ਸੀ, ਉਹਨਾਂ ਦੀ ਮੌਤ ਹੋ ਗਈ ਸੀ, ਜਦੋਂ 1928 ਦੇ ਵਿੱਚ ਸਾਈਮਨ ਕਮਿਸ਼ਨ ਦਾ ਵਿਰੋਧ ਕੀਤਾ ਜਾ ਰਿਹਾ ਸੀਗਾ। ਸਾਈਮਨ ਕਮਿਸ਼ਨ ਦਾ ਵਿਰੋਧ ਜਿਹੜਾ ਕਰਨ ਦਾ ਸੱਦਾ ਸਾਰਿਆਂ ਨੇ ਦਿੱਤਾ ਸੀ, ਉੱਥੇ ਹੀ ਭਗਤ ਸਿੰਘ ਹੋਰਾਂ ਦੀ ਪਾਰਟੀ ਨੇ ਵੀ ਦਿੱਤਾ ਸੀਗਾ। ਉਹਦੇ 'ਚ JP Scott ਨੇ ਹੁਕਮ ਦਿੱਤਾ ਲਾਠੀਚਾਰਜ ਦਾ ਤੇ JP Scott ਨੂੰ ਮਾਰਨ ਦਾ ਇਹਨਾਂ ਨੇ ਫੈਸਲਾ ਕਰਿਆ ਕਿ ਸਾਡੇ ਮੁਲਕ ਦਾ ਬਜ਼ੁਰਗ ਲੀਡਰ ਜਿਹੜਾ ਇਹਨਾਂ ਨੇ ਮਾਰਿਆ। ਤੇ ਉਹਦੀ ਤੁਸੀਂ ਦੇਖੋ ਸਾਰੀ ਪਲੈਨਿੰਗ ਆ ਜਿਹੜੀ ਉਹ ਫਿਰੋਜ਼ਪੁਰ ਦੇ ਤੂੜੀ ਬਾਜ਼ਾਰ ਦੇ ਗੁਪਤ ਟਿਕਾਣੇ ਦੇ ਵਿੱਚ ਹੋਈ ਆ ਕਿ ਕਿਵੇਂ JP Scott ਨੂੰ ਮਾਰਨਾ। ਸਕਾਟ ਤਾਂ ਉਹਦੇ ਆਇਆ ਨਹੀਂ, ਸਾਂਡਰਸ ਮਾਰਿਆ ਗਿਆ। ਇਹਦੇ ਲਈ ਇੱਥੇ ਗੁਪਤ ਮੀਟਿੰਗਾਂ ਹੁੰਦੀਆਂ ਰਹੀਆਂ। ਨਿਸ਼ਾਨੇਬਾਜ਼ੀ ਜਿਹੜੇ ਕ੍ਰਾਂਤੀਕਾਰੀ ਇੱਥੇ ਸਿੱਖਦੇ ਰਹੇ ਆ, ਹੁਣ ਤੱਕ ਉਹ ਜਿਹੜਾ ਗੋਲੀਆਂ ਦੇ ਨਿਸ਼ਾਨ ਉੱਥੇ ਇਸ ਟਿਕਾਣੇ ਤੇ ਪਾਏ ਜਾਂਦੇ ਸੀਗੇ। ਹੁਣ ਉੱਥੇ ਕੋਈ ਰਹਿ ਰਿਹਾ, ਉਹਨੇ ਪਲਸਤਰ ਪਲੂਸਤਰ ਕਰਾ ਕੇ ਉਹ ਨਿਸ਼ਾਨ ਵੀ ਜਿਹੜੇ ਮਿਟੇ ਤੇ ਆ। ਇਹ ਤੋਂ ਬਿਨਾਂ ਉੱਥੇ ਜਿਹੜੇ 56 ਕ੍ਰਾਂਤੀਕਾਰੀਆਂ ਦੀਆਂ ਜੀਵਨੀਆਂ ਸ਼ਿਵ ਵਰਮਾ ਆਪ ਲਿਖਦਾ ਆਪਦੀਆਂ ਯਾਦਾਂ 'ਚ, ਜਿਹੜਾ 1997 'ਚ ਡੈਥ ਹੁੰਦੀ ਹੈ, ਸ਼ਿਵ ਵਰਮਾ ਸਾਥੀ ਰਿਹਾ ਭਗਤ ਸਿੰਘ ਹੋਰਾਂ ਦਾ, ਉਹਨੇ ਲਿਖਿਆ ਕਿ ਇੱਥੇ ਹੀ ਅਸੀਂ 56 ਕ੍ਰਾਂਤੀਕਾਰੀਆਂ ਦੀਆਂ ਜਿਹੜੀਆਂ ਜੀਵਨੀਆਂ ਉਹ ਲਿਖੀਆਂ ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਫਾਂਸੀਆਂ ਹੋਈਆਂ ਸੀ।
ਇੱਥੇ ਹੀ ਚਾਂਦ ਅੰਕ ਜਿਹੜਾ ਉਹਨਾਂ ਦਾ ਨਿਕਲਦਾ ਸੀ ਰਸਾਲਾ ਚਾਂਦ, ਤੇ ਉਹਦਾ ਫਾਂਸੀ ਅੰਕ ਉਹਨਾਂ ਨੇ ਕੱਢਿਆ, ਉਹਦੇ ਲਈ ਸਾਰੀ ਜਿਹੜੀ ਲਿਖਤੀ ਪੜਤੀ ਇੱਥੇ ਉਹ ਕਰਦੇ ਰਹੇ ਆ। ਇਸ ਤੋਂ ਬਿਨਾਂ ਜਦੋਂ ਭਗਤ ਸਿੰਘ ਹੋਰਾਂ ਨੇ ਸਰਕਾਰੀ ਖਜ਼ਾਨੇ ਤੇ ਡਾਕਾ ਮਾਰਨਾ ਸੀ ਬਿਹਾਰ ਦੇ ਵਿੱਚ, ਤੇ ਉਹਨਾਂ ਦੀ ਬਿਹਾਰ ਵਾਲੇ ਪਾਰਟੀ ਵਾਲਿਆਂ ਨੇ ਕਿਹਾ ਕਿ ਤੇਰੇ ਕੇਸ ਦਾੜੀ ਰੱਖੇ ਆ, ਪਗੜੀ ਧਾਰੀ ਆ, ਵੀ ਜੇ ਤੂੰ ਬਿਹਾਰ 'ਚ ਇਸੇ ਹੁਲੀਏ 'ਚ ਜਾਏਂਗਾ ਤੇ ਫੜਿਆ ਜਾਏਂਗਾ। ਉਹਨੇ ਰਪੋਸ਼ ਹੋਣ ਦੇ ਲਈ, ਆਪਦਾ ਭੇਸ ਵਟਾਉਣ ਦੇ ਲਈ, ਉਹਨਾਂ ਦੀ ਪਾਰਟੀ ਦਾ ਫੈਸਲਾ ਸੀਗਾ, ਉਹਨੇ ਜਿਹੜਾ ਕੇਸ ਤੇ ਦਾੜੀ ਉਹ ਫਿਰੋਜ਼ਪੁਰ ਦੇ ਇਸ ਟਿਕਾਣੇ ਦੇ ਵਿੱਚ ਕਟਾਏ। ਇਸ ਤਰ੍ਹਾਂ ਬਹੁਤ ਸਾਰੀਆਂ ਇਤਿਹਾਸਕ ਘਟਨਾਵਾਂ ਜੁੜਦੀਆਂ ਨੇ ਤੇ ਕੋਈ ਵੀ ਸਰਕਾਰ ਇਹਨੂੰ ਸਾਂਭ ਨਹੀਂ ਰਹੀ। ਅਸੀਂ ਲਗਾਤਾਰ ਮੰਗ ਕਰ ਰਹੇ ਹਾਂ ਤੇ ਹੁਣ ਵੀ ਅਸੀਂ 23 ਮਾਰਚ ਨੂੰ ਬਹੁਤ ਵੱਡਾ ਇਕੱਠ ਹੈ ਜਿਹੜਾ ਉੱਥੇ ਕਰਨ ਜਾ ਰਹੇ
ਸਰਕਾਰ ਤੋਂ ਜਿਹੜਾ ਪਿਛਲੇ ਦਿਨ ਧਰਨਾ ਲਾਇਆ ਸੀ, ਉਹਦਾ ਕੀ ਨਿਕਲ ਕੇ ਸਾਹਮਣੇ ਆਇਆ?
ਹਾਂ। ਅਸੀਂ ਪਿਛਲੇ ਦਿਨੀ ਦੋ ਵੱਡੇ ਪ੍ਰੋਗਰਾਮ ਦਿੱਤੇ ਸੀਗੇ। ਪਹਿਲਾਂ ਤਾਂ ਅਸੀਂ ਅਨਮੋਲ ਗਗਨਮਾਨ ਉਹਨਾਂ ਦੇ ਦਫ਼ਤਰ ਮੂਹਰੇ ਧਰਨਾ ਲਾਇਆ, ਫਿਰ ਅਸੀਂ ਉਹਨਾਂ ਦੇ ਘਰ ਘੇਰਨ ਦਾ ਐਲਾਨ ਕੀਤਾ ਸੀਗਾ, 39 ਸੈਕਟਰ ਰਿਹਾਇਸ਼ ਘੇਰਨ ਦਾ। ਸਾਨੂੰ ਚਲੋ ਰੋਕ ਲਿਆ, ਉੱਥੇ ਜਾਣ ਨਹੀਂ ਦਿੱਤਾ ਗਿਆ ਚੰਡੀਗੜ੍ਹ ਪੁਲਿਸ ਨੇ, ਤੇ ਸਾਡੀ ਉਹਨਾਂ ਨਾਲ ਮੀਟਿੰਗ ਕਰਵਾਈ ਗਈ। ਫੀਲਡ ਅਫਸਰ ਨੇ ਮੰਗ ਪੱਤਰ ਲਿਆ। ਮੀਟਿੰਗ ਦੇ ਵਿੱਚ ਉਹ ਕਹਿੰਦੇ ਕਿ ਅਸੀਂ ਜਿਹੜੇ ਦਫ਼ਤਰ ਦੇ ਉਹਦੇ ਅਧਿਕਾਰੀ ਸੀਗੇ ਕਿ ਅਸੀਂ ਲਿਖਤੀ ਭੇਜਤਾ, ਅਨਮੋਲ ਗਗਨਮਾਨ ਉਹਨਾਂ ਦੇ ਨਾਂ ਤੇ ਲੈਟਰ ਜਾਰੀ ਹੋਈ ਆ, ਲਿਖਤੀ ਭੇਜ ਕੇ ਕਹਿੰਦੇ 15 ਦਿਨਾਂ ਦੇ ਵਿੱਚ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਊਗੀ। ਸਾਡੇ ਕੋਲੋਂ ਲੈਟਰ ਵੀ ਹੈਗੀ ਆ, ਪਰ ਤੁਸੀਂ ਦੇਖ ਲਓ 28 ਸਤੰਬਰ ਤੋਂ ਬਾਅਦ ਆ 23 ਮਾਰਚ ਫੇਰ ਆ ਗਿਆ, ਉਹ ਕੋਈ ਵੀ ਕਾਰਵਾਈ ਅਮਲ 'ਚ ਲਿਆਂਦੀ ਨਹੀਂ ਗਈ। ਅਸੀਂ ਫਿਰ ਡੀਸੀ ਨੂੰ ਕੱਲ ਮਿਲੇ ਆ, ਡੀਸੀ ਫਿਰੋਜ਼ਪੁਰ ਨੂੰ, ਉਹਨਾਂ ਨੂੰ ਵੀ ਮਿਲ ਕੇ ਰਿਕਾਰਡ ਵੀ ਸਬਮਿਟ ਕਰਵਾਇਆ ਤੇ ਇਹ ਕਿਹਾ ਕਿ ਟਿਕਾਣਾ ਸਾਂਭਿਆ ਜਾਵੇ, ਤੇ ਉਹਨਾਂ ਨੇ ਇਹ ਕਿਹਾ ਕਿ ਇਹ ਸਰਕਾਰ ਪੱਧਰ ਦਾ ਮਸਲਾ ਵੀ ਅਸੀਂ ਨਹੀਂ ਕਰ ਸਕਦੇ, ਹਨਾ, ਤੇ ਇਸ ਕਰਕੇ ਸਰਕਾਰ ਇਹਨੂੰ ਸਾਂਭਣਾ ਨਹੀਂ ਚਾਹੁੰਦੀ। ਅਸੀਂ ਤਾਂ ਵਾਰ-ਵਾਰ ਕਿੰਨੇ ਸਾਲਾਂ ਦੇ ਲੜ ਰਹੇ ਹਾਂ ਤੇ ਮੰਗ ਕਰ ਰਹੇ ਹਾਂ ਕਿ ਸਰਕਾਰ ਇਹਨਾਂ ਯਾਦਗਾਰਾਂ ਨੂੰ ਸਾਂਭੇ।
ਹੁਣ ਫਿਰ ਕੀ ਪ੍ਰੋਗਰਾਮ ਲਿਖਿਆ ਤੁਸੀਂ ਅਗਲਾ?
ਅਸੀਂ ਪ੍ਰੋਗਰਾਮ ਲਿਖਿਆ ਜੀ, ਅਸੀਂ ਉੱਥੇ ਜਾਵਾਂਗੇ, ਵੱਡਾ ਇਕੱਠ ਕਰਾਂਗੇ ਤੇ ਅਸੀਂ ਉਹਨੂੰ ਯਾਦਗਾਰ ਬਣਾਉਣ ਦੇ ਲਈ ਪਹਿਲਾਂ ਤਾਂ ਅਸੀਂ ਪੱਕੇ ਮੋਰਚੇ ਦਾ ਐਲਾਨ ਕੀਤਾ ਹੋਇਆ ਸੀਗਾ, ਤੇ ਹੁਣ ਅਸੀਂ ਜਿਹੜਾ ਕੋਈ ਇਸ ਤਰ੍ਹਾਂ ਦਾ ਐਕਸ਼ਨ ਦੇਵਾਂਗੇ ਕਿ ਉੱਥੇ ਜਿਹੜਾ ਲਾਇਬ੍ਰੇਰੀ ਤੇ ਮਿਊਜ਼ੀਅਮ ਬਣਾਇਆ ਜਾ ਸਕੇ। ਉਹ ਐਲਾਨ ਅਸੀਂ ਉੱਥੇ ਪਹੁੰਚ ਕੇ ਕਰਾਂਗੇ ਤੇ ਸਾਡਾ ਇਹ ਪਲਾਨਿੰਗ ਆ ਵੀ ਅਸੀਂ ਇਸ ਵਾਰ ਕੋਈ ਤਿੱਖਾ ਸੰਘਰਸ਼ ਕਰਕੇ ਇਹਨੂੰ ਜਿਹੜਾ ਟਿਕਾਣਾ ਉਹਨੂੰ ਛੁਡਾਇਆ ਜਾਵੇ।
ਅੜਿੱਕਾ ਬਣ ਕੀ ਰਿਹਾ ਉਹਦੇ ਵਿੱਚ?
ਅੜਿੱਕਾ ਤਾਂ ਸਰਕਾਰ ਸਾਂਭਣਾ ਨਹੀਂ ਜੀ ਚਾਹੁੰਦੀ, ਕਿਉਂਕਿ ਸਰਕਾਰਾਂ ਲਈ ਕੀ ਹੁੰਦਾ, ਸਰਕਾਰ ਤਾਂ ਬਹੁਤ ਛੇਤੀ ਕਰ ਸਕਦੀ, ਸਰਕਾਰ ਦਾ ਧਿਆਨ ਨਹੀਂ ਹੈ ਇਸ ਪਾਸੇ। ਸਾਨੂੰ ਅੜਿੱਕਾ ਇਹ ਲੱਗਦਾ ਕਿ ਸਰਕਾਰ ਭਗਤ ਸਿੰਘ ਦਾ ਨਾਂ ਤਾਂ ਵਰਤਣਾ ਚਾਹੁੰਦੀ ਹੈ, ਉਹਦੀ ਪੱਗ ਦਾ ਰੰਗ ਤਾਂ ਵਰਤਣਾ ਚਾਹੁੰਦੀ ਹੈ, ਉਹ ਇਹ ਨਹੀਂ ਚਾਹੁੰਦੀ ਕਿ ਭਗਤ ਸਿੰਘ ਕੀ ਚਾਹੁੰਦਾ ਸੀ, ਉਹਦੇ ਵਿਚਾਰ ਕੀ ਸੀ, ਮਜ਼ਦੂਰਾਂ ਲਈ, ਕਿਸਾਨਾਂ ਲਈ, ਨੌਜਵਾਨਾਂ ਲਈ ਉਹ ਕੀ ਸੋਚਦਾ ਸੀ, ਕਿਹੋ ਜਿਹਾ ਸਮਾਜ ਚਾਹੁੰਦਾ ਸੀ। ਇਸ ਕਰਕੇ ਉਹਨਾਂ ਨੇ ਉਹਦਾ ਰੂਪ ਵਰਤ ਲਿਆ, ਇਹ ਕਹਿਤਾ ਕਿ ਦਫ਼ਤਰਾਂ 'ਚ ਇਹਦੀਆਂ ਫੋਟੋ ਲਾ ਲਓ, ਉਹਦੇ ਖਟਕੜ ਕਲਾਂ ਜਾ ਕੇ ਉਹਦੇ ਬੁੱਤ ਤੇ ਹਾਰ ਪਾਇਆ। ਉਹ ਇਦੋਂ ਵੱਧ ਕੇ ਸਰਕਾਰ ਕੁਝ ਕਰਨਾ ਨਹੀਂ ਚਾਹੁੰਦੀ। ਸਾਨੂੰ ਇਹ ਲੱਗਦਾ ਵੀ ਉਹਦੀ ਵਿਚਾਰਧਾਰਾ ਨੂੰ ਮਾਰਨਾ।